ਕਿਵੇਂ ਭਾਈ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਕਿਵੇਂ WhatsApp ਤੇ ਮੈਸੇਜ ਹੀ ਨਹੀਂ ਚੈੱਕ ਕਰਦੀ?
ਬਸ ਟਾਈਮ ਹੀ ਨਹੀਂ ਲੱਗਿਆ ਗਾ।
ਅੱਛਾ, ਤੇ ਭਾਈ ਮੈਂ ਤੇਰਾ ਦੁੱਖ ਦਰਿੱਦਰ ਸਾਰਾ ਸਮਝਦਾ ਮੈਂ ਤੇਰਾ, ਤੇ ਤੈਨੂੰ ਮੈਂ ਪਹਿਲਾਂ ਵੀ ਗੱਲ ਕਹੀ ਸੀ ਤੇ ਤੂੰ ਨਾ ਨੁੱਕਰ ਜੀ ਕਰੀ ਜਾਂਦੀ ਹੈ, ਕਿਸੇ ਨੂੰ ਨਹੀਂ ਕੁਛ ਪਤਾ ਪੁਤਾ ਲੱਗਦਾ, ਤੇ ਤੂੰ ਹਾਂ ਕਰਦੇ, ਕੁਛ ਨਹੀਂ ਹੁੰਦਾ ਗਾ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤਾਇਆ ਜੀ, ਪਿੰਡ 'ਚ ਨਾ ਪਤਾ ਲੱਗੇ, ਪਿੰਡ 'ਚ ਤਾਂ ਕਹਿੰਦੇ ਖੂਹ 'ਚ ਜਿਹੜੀ ਗੱਲ ਡਿੱਗ ਜੇ ਉਹਦਾ ਪਤਾ ਲੱਗ ਜਾਂਦਾ ਗਾ।
ਉਹ ਮੇਰੀ ਗੱਲ ਨਹੀਂ ਤੂੰ ਸਮਝਦੀ ਗੀ, ਆਪਾਂ ਪਿੰਡ 'ਚ ਮਿਲਣਾ ਹੀ ਨਹੀਂ ਗਾ, ਆਪਾਂ ਨਾ ਆਪਾਂ ਪਿੰਡ 'ਚ ਮਿਲਣਾ ਹੈ ਤੇ ਨਾ ਆਪਾਂ ਕਿਸੇ ਨੂੰ ਕਲਾਮ ਕਰਨਾ ਹੈ, ਤੇ ਤੈਨੂੰ ਨੰਬਰ ਸਿਮ ਵੀ ਦੂਜੀ ਲੈ ਦੂੰਗਾ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ, ਸਾਰੀਆਂ ਭੇਡਾਂ ਪਿੰਡ 'ਚ ਸਾਰੀਆਂ, ਐਵੇਂ ਕਰੀ ਜਾਂਦੀ ਤੂੰ।
ਤੇ ਭੇਡਾਂ ਇੱਕ ਨੇ ਜੇ ਗੱਲ ਕਹਿ ਤੀ, ਸਾਰੀਆਂ ਭੇਡਾਂ ਇੱਕ ਮਗਰ ਹੋ ਜਾਣਗੀਆਂ ਫਿਰ।
ਗੱਲ ਕਿਸੇ ਨੂੰ ਦੱਸਾਂਗੇ ਤਾਂ ਪਤਾ ਲੱਗੂ, ਤੂੰ ਦੱਸੇਂਗੀ ਕਿ ਕਿਸੇ ਨੂੰ ਗੱਲ? ਪਹਿਲਾਂ ਮੈਨੂੰ ਇਹ ਦੱਸ।
ਮੈਂ ਤਾਂ ਨਹੀਂ ਦੱਸਦੀ, ਮੈਂ ਜੇ ਦੱਸਤਾ ਤਾਂ ਮੇਰੇ ਸਹੁਰਿਆਂ ਨੇ ਮੈਨੂੰ ਕੁਛ ਦੇਣਾ ਹੀ ਨਹੀਂ ਗਾ, ਨਾ ਜਵਾਕਾਂ ਨੂੰ ਦੇਣਾ ਕੁਛ।
ਤੈਨੂੰ ਤਾਂ ਤੈਨੂੰ ਤਾਂ ਘਰੋਂ ਕੱਢ ਦੇਣਗੇ।
ਤਾਂ ਹੋਰ ਮੇਰੇ ਜੇਠ ਤਾਂ ਅੱਗੇ ਮੇਰੇ ਤੇ ਲੱਗਦਾ ਗਾ, ਉਹਨੂੰ ਤਾਂ ਐਂ ਸੀ ਵੀ ਮੇਰੇ ਸਿਰ ਧਰਨਗੇ, ਮੈਂ ਮਨਾ ਕਰਤਾ।
ਹਾਂ
ਹੂੰ ਮੈਂ ਐਂ ਕਹਿ ਤਾ ਵੀ ਮੈਂ ਹੁਣ ਕਰਕੇ ਤਾਂ ਖਾ ਲੈਂਦੀ ਹੈਗੀ, ਫੇਰ ਇਹ ਇਹ ਨੀ ਮੈਨੂੰ ਕਿਤੇ ਬਾਹਰ ਅੰਦਰ ਨਹੀਂ ਜਾਣ ਦੇਣਾ ਲੱਗਦਾ।
ਹਾਂ। ਤੇਰੇ ਉਹਦੇ ਸਿਰ, ਤੈਨੂੰ ਉਹਦੇ ਸਿਰ ਧਰ ਦਿੰਦੇ ਨਾ ਜੇਠ ਦੇ, ਤੂੰ ਤੰਗ ਹੀ ਹੋ ਜਾਂਦੀ ਤੂੰ ਉਸ ਤੋਂ।
ਤਾਂ ਹੀ ਤਾਂ ਮੈਨੂੰ ਪਤਾ ਸੀ, ਮੈਨੂੰ ਕਹਿ ਤਾ ਸੀ ਸਿਆਣੇ ਬੰਦਿਆਂ ਨੇ ਕਿਸੇ ਨੇ ਵੀ, ਜਿਹੜੇ ਸਮਝਦਾਰ ਲੋਕ ਹੈ ਉਹਨਾਂ ਨੇ ਮੈਨੂੰ ਕਹਿ ਤਾ ਸੀ, ਦੱਸਤਾ ਸੀ, ਮੈਂ ਸਮਝ ਗਈ ਸੀ।
ਹੂੰ ਤੇ ਹੁਣ ਤਾਂ ਭਾਈ ਮੇਰਾ ਤਾਂ ਤੈਨੂੰ ਦੇਖ ਦੇਖ ਕੇ ਨਾ ਅੰਦਰੋਂ ਦਰਦ ਵੀ ਹੁੰਦਾ ਤੇ ਤੇਰੇ ਪ੍ਰਤੀ ਪਿਆਰ ਵੀ ਜਾਗਦਾ ਵੀ ਹੁਣ ਕਿਵੇਂ ਆਪਦੇ ਦਿਨ ਕੱਟਦੀ ਹੋਊਗੀ, ਹਨਾ। ਜਿਵੇਂ ਮ- ਜਿਵੇਂ
ਸੁਖਪ੍ਰੀਤ ਤਾਂ ਆਈ ਹੈ, ਸੁਖਪ੍ਰੀਤ ਨੂੰ ਤਾਂ ਵੀ ਤਕਾਉਂਦੇ ਤਾਂ ਸਾਰੇ ਹੀ ਹੈ, ਪਰ ਖਰਚਾ ਚੱਕਣ ਨੂੰ ਕੋਈ ਤਿਆਰ ਨਹੀਂ, ਤੇ ਸਾਰੇ ਹੀ ਐਂ ਸੋਚਦੇ ਆ ਵੀ ਅਸੀਂ ਇਹਦੀ ਭਰੀ ਜਵਾਨੀ ਲੁੱਟ ਲਈਏ ਤੇ ਆਪਦੇ ਆਪਦੇ ਅਸੀਂ ਖਜ਼ਾਨੇ ਕਰ ਲਈਏ ਭਰਪੂਰ ਲੁੱਟ ਲੁੱਟ ਕੇ, ਤੇ ਹੁਣ ਇਹਨੂੰ ਕਰਦੀਏ ਖਾਲੀ।
ਹੂੰ ਨਹੀਂ ਭਰੀ ਜਵਾਨੀ ਦੇਖੋ,
ਪਰ ਮੈਂ ਖਾਲੀ ਨਹੀਂ ਹੁੰਦੀ।
ਨਾ ਨਾ ਖਾਲੀ ਖਾਲੀ ਐਵੇਂ ਨਹੀਂ ਹੁੰਦੇ ਨਾ ਖਾਲੀ, ਮੇਰੀ ਗੱਲ ਨੂੰ ਤੂੰ ਸਮਝ ਇੱਕ ਗੱਲ ਨੂੰ ਵੀ ਜਿਵੇਂ ਮਛਲੀ ਪਾਣੀ ਬਿਨਾਂ ਹੀਣੀ ਹੁੰਦੀ ਹੈ ਤੇ ਉਵੇਂ ਨਾਰੀ ਪੁਰਸ਼ ਦੇ ਬਿਨਾਂ ਹੀਣੀ ਹੁੰਦੀ ਹੈ। ਕਹਾਵਤ ਸਿਆਣਿਆਂ ਨੇ ਸੱਚ ਹੀ ਕਹੀ ਹੈ ਤੇ ਸਿਆਣਾ ਬੰਦਾ ਤੈਨੂੰ ਸੱਚ।
ਇਹ ਤਾਂ ਮੈਂ ਸਮਝਦੀ ਐ, ਹੁਣ ਜਿੱਦਣ ਦੀ ਉਹ ਗਈ ਹੈਗੀ ਉਦੋਂ ਬਾਅਦ ਤਾਂ ਮੈਂ ਸਮਝਦੀ ਐ ਇਹ ਗੱਲ।
ਹਾਂ, ਤੁਸੀਂ ਗੱਲ ਸਮਝਦੇ ਹੋ ਨਾ ਇਹਨਾਂ ਗੱਲਾਂ ਨੂੰ, ਤੇ ਮੈਂ ਇਹ ਨਹੀਂ ਚਾਹੁੰਦਾ ਵੀ ਮੈਂ ਤੇਰੀ ਭਰੀ ਜਵਾਨੀ ਲੁੱਟਾਂ ਜਾਂ ਹੋਰ ਹੈ, ਮੈਂ ਤੇਰੀ ਫੀਲਿੰਗ ਸਮਝੂੰਗਾ।
ਮੇਰੇ ਤਾਂ ਹੁਣ ਭੂਆ ਸੱਸ ਹੋ ਰਹੀਆਂ, ਤਾਇਆ ਜੀ ਤੇ ਦੀਦੀ ਹੋ ਰਹੀਆਂ, ਸਾਰੀਆਂ ਇਹ ਕਹਿੰਦੇ ਸੀਗੇ ਵੀ ਵੱਡੇ ਬਾਈ ਦੇ ਜਸਵੰਤ ਦੇ ਸਿਰ ਧਰ ਦਿੰਦੇ ਆ ਤੁਹਾਨੂੰ ਨਾ, ਸੁਖਪ੍ਰੀਤ ਤੂੰ ਗੱਲ ਕਿਉਂ ਨਹੀਂ ਸੁਣਦੀ ਸਾਡੀ?
ਚਲੋ
ਪਰ ਮੈਂ ਤਾਂ ਮਨਾ ਕਰਤਾ ਸੀਗਾ। ਤੇ ਮੇਰੇ ਪੇਕੇ ਤਾਂ ਆਪ ਰਾਜੀ ਸੀਗੇ ਵੀ ਜਸਵੰਤ ਦੇ ਸਿਰ ਧਰ ਦੇ, ਵੀ ਸਾਡੇ ਕਿਤੇ ਬੂਹੇ ਨਾ ਬਹਿ ਜੇ।
ਮਨਾ ਤੇ
ਪਰ ਮੈਂ ਉਹਨਾਂ ਨੂੰ ਕਿਹਾ ਤੇ ਸੀ ਮੈਨੂੰ ਤਾਂ ਇੱਕ ਕਮਰਾ ਦੇ ਦਿਓ, ਮੈਂ ਆਪਦੇ ਦੋਨੇ ਬੱਚਿਆਂ ਨੂੰ ਲੈ ਕੇ ਇੱਥੇ ਟਾਈਮ ਪਾਸ ਕਰ ਲੂੰਗੀ, ਪਰ ਮੈਂ ਨਹੀਂ ਉਹ ਕਰਨਾ, ਕਿਉਂਕਿ ਇਹ ਇਹਨੂੰ ਸ਼ੌਂਕ ਹੈਗਾ ਅੰਦਰ ਬਾਹਰ ਜਾਣ ਦਾ ਤੇ ਇਹ ਹੈ ਨਹੀਂ।
ਨਹੀਂ ਨਹੀਂ ਇਹ ਹੂੰ ਨਹੀਂ, ਇਹ ਤੈਨੂੰ ਤੂੰ ਬਿਮਾਰੀ ਖੱਟ ਲੇਂਗੀ, ਇਹ ਤੋਂ ਮੈਂ ਦੱਸਦਾ ਤੈਨੂੰ, ਇਹ ਹੈ ਨਹੀਂ ਬੰਦਾ ਇਹੋ ਜਿਹਾ।
ਤਾਂ ਹੀ ਤਾਂ ਤਾਂ ਹੀ ਤਾਂ
ਐਵੇਂ ਕੋਈ ਹੋਰ ਕੋਈ ਬਿਮਾਰੀ ਅੰਦਰ ਤੇਰੇ ਪੈ ਜਾਊਗੀ ਕਿਸੇ ਪਾਸਿਓਂ, ਤੇ ਇਹੋ ਜਿਹਾ ਸਿਰ ਧਰਿਆ ਹੋਇਆ ਤੇ ਤੂੰ ਹੋ ਜਾਏਂਗੀ ਖਰਾਬ। ਤੇਰੀ ਭਰੀ ਜਵਾ।
ਮੈਨੂੰ ਕਹਿ ਤਾ ਸੀ ਆਸ ਪੜੋਸ ਦੀਆਂ ਆਂਟੀਆਂ ਨੇ, ਉਹ ਸਠਾਣੀ ਨੀ ਗੀ ਆਂਟੀ ਸੁਨੀਤਾ ਸਠਾਣੀ, ਉਹਨੇ ਮੈਨੂੰ ਕਹਿ ਤਾ ਸੀਗਾ, ਕਹਿੰਦੀ ਵੀ ਸੁਖਪ੍ਰੀਤ ਤੂੰ ਪੈ ਜਾਏਂਗੀ ਗਲਤ,
ਹੂੰ। ਹਾਂ ਹਾਂ। ਹਾਂ।
ਕੰਮੀ ਕਿੱਧਰ ਪਈ ਆ ਤੂੰ, ਤੇ ਤੂੰ ਕਰਦੇ ਮਨਾ ਜਮਾ ਸਾਫ਼, ਤੇਰੇ ਮਨਾ ਕਰੇ ਵੀ ਹੁਣ ਅਸੀਂ ਕਹੀਏ ਨਹੀਂ ਕਹਿ ਸਕਦੇ, ਤੇਰੇ ਪੇਕੇ ਕਹਿਣ ਨਹੀਂ, ਤੂੰ ਕਹਿ ਸਕਦੀ।
ਹਾਂ ਇਹ
ਇਹ ਤਾਂ ਮੇਰੇ ਮਾਸੜ ਹੋਰੇ ਮਾਸੀਆਂ ਮੇਰੇ ਪੱਖ 'ਚ ਸੀ, ਮੇਰੀ ਮਾਂ ਪਿਓ ਤਾਂ ਸੀ ਇਹਨਾਂ ਦੇ ਪੱਖ 'ਚ ਹੀ। ਮੇਰੀ ਮਾਸੀਆਂ ਮਾਸੜ ਹੋਰਿਆਂ ਨੇ ਸੋਚ ਸਮਝ ਲਿਆ, ਉਹਨੂੰ ਉਹਨਾਂ ਨੂੰ ਪਤਾ ਸੀ ਕਿਉਂਕਿ ਇਹ ਜਿੱਧਰ ਨੂੰ ਜਾਂਦਾ ਨਾ ਉੱਧਰ ਮਾਨਸਾ ਕਣੀ।
ਤੇ ਇਹ ਮਾਨਸਿਕ ਨੇ ਕੀ ਆਪਣੇ, ਤੈਨੂੰ ਮੈਂ ਇੱਕ ਗੱਲ ਦੱਸਾਂ ਅੰਦਰਲੀ, ਮਜ਼੍ਹਬੀਆਂ ਦੇ ਵਿਹੜੇ ਚੋਂ ਨਹੀਂ ਨਿਕਲਦਾ। ਤੇ ਜਿੰਨੀਆਂ ਇਹ ਹੈਗੀਆਂ ਨਾ, ਜਿੰਨੀਆਂ ਇਹ ਚੂੜੀਆਂ ਹੈਗੀਆਂ ਨਾ, ਜਿੰਨੀਆਂ ਮਜ਼੍ਹਬਣਾਂ, ਇਹ ਸਾਰੀਆਂ ਬਾਹਰ ਖੇ ਖਾਂਦੀਆਂ।
ਹਾਂ, ਉਹ ਬਸਤੀ 'ਚ।
ਤੇ ਐਵੇਂ ਉਹਨਾਂ ਨਾਲ ਇਹਦਾ ਚੱਕਰ ਹੈਗਾ, ਤੇ ਮੈਂ ਨਹੀਂ ਚਾਹੁੰਦਾ ਵੀ ਇਹਦੀ ਉਹਨਾਂ ਵਾਲੀ ਬਿਮਾਰੀ ਤੇਰੇ 'ਚ ਪਵੇ, ਹਨਾ। ਮੈਂ ਤਾਂ ਤੈਨੂੰ ਸੱਚੀ ਗੱਲ।
ਤੇ ਉਹੀ ਕਹਿੰਦੇ ਆ ਕੱਖਾਂ ਦੀ ਪੰਡ ਪਿੱਛੇ ਤਾਂ ਕਹਿੰਦੀ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੇ ਆ ਹਰ ਇੱਕ ਨਾਲ, ਉਹ ਜਿਹੜੀਆਂ ਭਾਠਣੀਆਂ ਆਉਂਦੀਆਂ ਗੀਆਂ।
ਹਾਂ, ਪਹਾੜਨੀਆਂ ਬੌਰਨ ਨੂੰ ਨਹੀਂ ਛੱਡਦਾ ਕਿਸੇ ਪਾਸੇ।
ਚਲੋ ਕੋਈ ਨੀ, ਆਪਾਂ ਕਿਉਂ ਕਿਸੇ ਦਾ ਉਹ ਗੰਦ ਧੋਈਏ ਤਾਇਆ ਜੀ।
ਹਾਂ।
ਤੇ ਆਪਾਂ ਨਾ ਮੇਰੀ ਗੱਲ ਸੁਣੋ, ਮੈਂ ਵੀ ਰਾਜੀ ਹੈਗੀ ਹਾਂ, ਤੁਸੀਂ ਹੋ ਸਮਝਦਾਰ ਪੜ੍ਹੇ ਲਿਖੇ, ਤੁਸੀਂ ਬਾਹਰ ਵੀ ਦਿਨ ਲਾਏ ਹੈਗੇ, ਤੁਹਾਨੂੰ ਪਤਾ ਕਿਵੇਂ ਵਿਚਰਨਾ ਲੋਕਾਂ 'ਚ, ਕਿਵੇਂ ਰਹਿਣਾ, ਕਿਵੇਂ ਗੱਲਬਾਤ ਰੱਖਣੀ ਤੇ ਢਕਣੀ ਹੈ।
ਹੂੰ। ਹਾਂ। ਬਿਲਕੁਲ।
ਮੈਂ ਤਾਂ ਤੁਹਾਡੇ ਹੱਥ ਛੱਡਦੀ ਹਾਂ ਸਾਰੀ ਗੱਲ, ਸੁਖਪ੍ਰੀਤ ਦੇ ਨਾਮ ਲਿਖਿਆ ਗਿਆ ਹੁਣ ਤੁਹਾਡਾ।
ਬਸ ਠੀਕ ਹੈ, ਤੇ ਮੈਂ ਤਾਂ ਇਹ ਕਹਿਣਾ ਵੀ ਗੱਲ ਰਹੂਗੀ ਤੇਰੇ ਮੇਰੇ ਵਿੱਚ, ਗੱਲ ਪਰਦੇ ਦੇ ਵਿੱਚ ਰਹੂਗੀ। ਦੇਖੋ, ਜਿਹੜਾ ਪਿਆਰ ਮੁਹੱਬਤ ਹੁੰਦੀ ਹੈ ਪਰਦੇ ਦੇ ਵਿੱਚ ਹੁੰਦੀ ਹੈ। ਅੱਜ ਕੱਲ੍ਹ ਦਾ ਜਿਹੜਾ ਤੈਨੂੰ ਮੈਂ ਅੱਜ ਕੱਲ੍ਹ ਦਾ ਜਿਹੜਾ ਮਰਦ ਹੈ ਨਾ, ਇਹ ਪਿਆਰ ਤਾਂ ਕਰਦਾ ਹੈਗਾ ਪਰਦੇ 'ਚ ਔਰਤ ਨੂੰ, ਤੇ ਜਲੀਲ ਕਰਦਾ ਦੁਨੀਆ ਦੇ ਸਾਹਮਣੇ, ਹਨਾ। ਤੇ ਇਹ ਜਿਹੜਾ ਤੁਹਾਡੇ ਵਾਲਾ ਪਰਿਵਾਰ ਹੈ ਨਾ ਇਹ,
ਬਸ ਮੈਨੂੰ ਪਤਾ ਲੱਗ ਗਿਆ ਤੁਸੀਂ ਬਹੁਤ ਸਮਝਦਾਰ ਹੋ, ਸਮ ਮੈਨੂੰ ਤੁਹਾਡੀਆਂ ਗੱਲਾਂ ਤੋਂ ਹੀ ਪਤਾ ਲੱਗ ਗਿਆ।
ਹਾਂ, ਇਹ ਜਿਹੜਾ ਤੁਹਾਡਾ ਪਰਿਵਾਰ ਹੈ, ਤੇਰੇ ਵਾਲਾ ਬੰਦਾ ਵੀ ਐਂ ਤੈਨੂੰ ਪਿਆਰ ਤਾਂ ਕਰਦਾ ਹੋਣਾ ਪਰਦੇ 'ਚ ਤੇ ਜਲੀਲ ਕਰਦਾ ਲੋਕਾਂ ਸਾਹਮਣੇ। ਚਲੋ ਮਾਲਕ ਦੇ ਹੱਥ 'ਚ ਜੋ ਗਿਆ ਗੁਜ਼ਰਿਆ, ਚਲੋ ਜਿਵੇਂ ਵੀ ਹੈ। ਤੇ ਹੁਣ ਤੂੰ ਗੱਲ।
ਹੁਣ ਮੇਰੀ ਗੱਲ ਸੁਣੋ ਤੁਸੀਂ
ਹੂੰ।
ਵੀ ਜਿਹੜਾ ਪਿਆਰ ਹੁੰਦਾ ਨਾ ਦੇਖੇ ਇਸ਼ਕ ਤੇ ਨਾ ਦੇਖੇ ਜਾਤ ਤੇ ਨਾ ਦੇਖੇ ਉਮਰ ਤੇ ਨਾ ਦੇਖੇ ਰੰਗ ਰੂਪ।
ਹਾਂ। ਹਾਂ।
ਤੇ ਮੈਨੂੰ ਤਾਂ ਤੁਹਾਡੇ ਨਾਲ ਇਸ਼ਕ ਹੋ ਗਿਆ ਤੁਹਾਡੀਆਂ ਗੱਲਾਂ ਨਾਲ, ਮੈਨੂੰ ਬਹੁਤ ਪ੍ਰੇਮ ਹੈ, ਮੁਹੱਬਤ ਹੈ।
ਬਸ।
ਤੇ ਮੈਂ ਇਹੀ ਚਾਹੁੰਦੀ ਹਾਂ ਵੀ ਸੁਖਪ੍ਰੀਤ ਤੇ ਤੁਹਾਡਾ ਤੇ ਮੇਰਾ ਨਾਮ ਦੋਨਾਂ ਦਾ ਵੀ ਬਸ ਪਿਆਰ ਦੇ ਅੱਖਰਾਂ 'ਚ ਹੀ ਲਿਖਿਆ ਜਾਵੇ।
ਹਾਂ। ਬਸ ਠੀਕ ਹੈ, ਇਹ ਇਹ ਦਿਲ 'ਚ ਲਿਖਿਆ ਗਿਆ। ਬਸ ਠੀਕ ਹੈ, ਤੇ ਆ ਜਾ ਫਿਰ ਤੂੰ ਹੁਣ, ਐਂ ਕਰਦੇ ਹਾਂ ਆਪਾਂ ਬੈਠ ਕੇ ਕਰ ਲਾਂਗੇ ਗੱਲਬਾਤ ਬਾਕੀ ਸਾਰੀ, ਬਾਜ਼ਾਰ 'ਚ ਮਿਲਦੇ ਹਾਂ ਆਪਾਂ, ਚੰਗਾ।
ਹਮ, ਅੱਜ ਹੁਣੀ।
ਹਾਂ, ਤੂੰ ਹੋ ਜਾ ਤਿਆਰ, ਕੋਈ ਗੱਲ ਨਹੀਂ। ਤੂੰ ਤੂੰ ਐਂ ਕਰੀਂ, ਮੈਂ ਤਾਂ ਉੱਧਰ ਮੈਂ ਕਾਰ ਲੈ ਕੇ ਅੱਗੇ ਆ ਜਾਊਂ ਉੱਥੇ, ਤੇ ਤੂੰ ਇੱਥੋਂ ਕਾਸ ਤੇ ਆਟੋ ਚੜੇਂਗੀ ਫਿਰ ਤੂੰ, ਕਿਸੇ ਨੂੰ ਪਤਾ ਨਾ।
ਹਾਂਜੀ। ਮੈਂ ਚੜ੍ਹ ਆਊਂਗੀ, ਤੁਸੀਂ ਮੇਰੀ ਉੱਥੇ ਗੱਲ ਕਰਾ ਦਿਓ ਬੁਟੀਕ 'ਤੇ ਮੈਂ ਲੱਗਣਾ ਹੈਗਾ।
ਹਾਂ, ਕੋਈ ਨਹੀਂ, ਕੋਈ ਨਹੀਂ, ਤੈਨੂੰ ਫਿਕਰ ਨਾ।
ਕਿਉਂਕਿ ਮੈਂ ਥੋੜ੍ਹਾ ਬਹੁਤ ਮੈਨੂੰ ਆਉਂਦਾ ਹੈਗਾ, ਸਿਲਾਈ ਆਉਂਦੀ ਹੈ ਅਤੇ ਮੈਂ ਉੱਥੇ ਕਢਾਈ ਬੁਣਾਈ ਸਿੱਖ ਲੂੰਗੀ ਥੋੜ੍ਹੀ ਜਿਹੀ।
ਨਾਲੇ ਨਾਲੇ ਬਹਾਨੇ ਨਾਲ ਆਪਾਂ ਬਾਜ਼ਾਰ 'ਚ ਮਿਲ ਲਿਆ ਕਰਾਂਗੇ, ਠੀਕ ਹੈ?
ਤੁਸੀਂ ਗੱਲ ਕਰਵਾਇਓ ਮੇਰੀ।
ਬਸ ਤੂੰ ਆ ਜਾ, ਤਿਆਰ ਹੋ ਜਾ, ਬਸ ਸੋਹਣਾ ਬਣ ਜਾ, ਠੀਕ ਹੈ?
ਕਿਉਂਕਿ ਹਰ ਇੱਕ ਗੱਲ ਵਾਸਤੇ ਮੈਂ ਤੁਹਾਡੇ 'ਤੇ ਡਿਪੈਂਡ ਨਹੀਂ ਰਹਿ ਸਕਦੀ।
ਹਾਂ, ਠੀਕ ਹੈ।
ਠੀਕ।